Ludhiana ਦੇ ਬਸਤੀ ਜੋਧੇਵਾਲ ਵਿਖੇ ਉਸ ਸਮੇਂ ਹੰਗਾਮਾ ਹੋ ਗਿਆ, ਜਦੋਂ ਖੁਦ ਨੂੰ ਪੱਤਰਕਾਰ ਕਹਿਣ ਵਾਲੇ ਇੱਕ ਵਿਅਕਤੀ ਦੇ ਵੱਲੋਂ ਪੁਲਿਸ ਮੁਲਾਜ਼ਮ ਦੇ ਨਾਲ ਅਤੇ ਰਾਹਗੀਰਾਂ ਦੇ ਨਾਲ ਬਦਤਮੀਜ਼ੀ ਕੀਤੀ ਜਾ ਰਹੀ ਸੀ। ਇਸ ਮਾਮਲੇ ਦੇ ਵਿੱਚ ਪੁਲਿਸ ਨੇ ਸੰਗਿਆਨ ਲੈਂਦੇ ਹੋਏ ਮੌਕੇ ਉੱਪਰ ਖੁਦ ਨੂੰ ਪੱਤਰਕਾਰ ਕਹਿਣ ਵਾਲੇ ਵਿਅਕਤੀ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਹੈ। ਇਸ ਦੇ ਬਾਰੇ ਜਾਣਕਾਰੀ ਦਿੰਦੇ ਹੋਏ ਥਾਣਾ ਬਸਤੀ ਜੋਧੇਵਾਲ ਦੇ ਮੁਖੀ ਜ਼ਮੀਲ ਨੇ ਇਸ ਮਾਮਲੇ ਦੇ ਬਾਰੇ ਜਾਣਕਾਰੀ ਦਿੱਤੀ ਅਤੇ ਦੱਸਿਆ ਕਿ ਵਿਅਕਤੀ ਵੱਲੋਂ ਖੁਦ ਨੂੰ ਪੱਤਰਕਾਰ ਅਤੇ ਲੋਕਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਸੀ। ਉਹਨਾਂ ਕਿਹਾ ਕਿ ਇੰਨਾ ਹੀ ਨਹੀਂ, ਬਲਕਿ ਪੁਲਿਸ ਮੁਲਾਜ਼ਮ ਉੱਪਰ ਵੀ ਰੋਅਬ ਪਾਉਂਦਾ ਨਜ਼ਰ ਆਇਆ ਸੀ। ਪੁਲਿਸ ਵਾਲਿਆਂ ਦੇ ਨਾਲ ਬਦਤਮੀਜ਼ੀ ਕੀਤੀ ਜਾ ਰਹੀ ਸੀ, ਜਿਸ ਦੇ ਚੱਲਦਿਆਂ ਉਸ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਹੈ ਅਤੇ ਥਾਣਾ ਮੁਖੀ ਮੁਹੰਮਦ ਜ਼ਮੀਲ ਨੇ ਕਿਹਾ ਕਿ ਇਸ ਵਿਅਕਤੀ ਦੀ ਵੈਰੀਫਿਕੇਸ਼ਨ ਵੀ ਕੀਤੀ ਜਾਵੇਗੀ ਅਤੇ ਬਣਦੀ ਕਾਰਵਾਈ ਕੀਤੀ ਜਾਵੇਗੀ। ਇਸ ਦੌਰਾਨ ਜ਼ਿਕਰਯੋਗ ਇਹ ਹੈ ਕਿ ਅਜਿਹੇ ਅਨੇਕਾਂ ਹੀ ਪੱਤਰਕਾਰ ਲੋਕਾਂ ਨੂੰ ਗੁੰਮਰਾਹ ਕਰਦੇ ਹਨ ਅਤੇ ਠੱਗੀਆਂ ਮਾਰਦੇ ਹਨ। ਅਜਿਹੇ ਲੋਕਾਂ ਦੇ ਖਿਲਾਫ ਕਾਰਵਾਈ ਕਰਨੀ ਬਣਦੀ ਹੈ ਅਤੇ ਦੇਖਣਾ ਇਹ ਹੋਵੇਗਾ ਕਿ ਅਜਿਹੇ ਲੋਕਾਂ ਖਿਲਾਫ ਕੀ ਕਾਰਵਾਈ ਕੀਤੀ ਜਾਂਦੀ ਹੈ ਜਾਂ ਨਹੀਂ।
ਮਾਮਲਾ ਜੀ, ਇਹ ਆਪਣੇ ਆਪ ਨੂੰ ਪੱਤਰਕਾਰ ਦੀ ਗਲੇ 'ਤੇ ਇਹਨੇ ਬੈਲਟ ਪਾਈ ਹੋਈ ਸੀ, ਜਣੇ ਖਣੇ ਨੂੰ ਰੋਕੀ ਜਾਂਦਾ ਸੀਗਾ। ਲੈਂਗੁਏਜ ਐਡੀ ਐਡੀ ਭੈੜੀ ਸੀ, ਇੱਧਰ ਆ ਓਏ, ਇੱਧਰ ਕਾਗਜ਼ ਚੱਕ, ਇੱਧਰ ਚਲਾਨ ਕਟਾ ਓਏ, ਇੱਦਾਂ ਦੀ ਵਾਜਾਂ ਮਾਰ ਮਾਰ ਕੇ ਪਰੇਸ਼ਾਨ ਕਰ ਰਿਹਾ ਸਾਰਿਆਂ ਨੂੰ। ਮੁਲਾਜ਼ਮ ਖੜੇ ਦੇਖ ਰਹੇ, ਟੱਪੀ ਜਾਂਦਾ ਵਿੱਚ, ਕਿਸੇ ਨੂੰ ਕੋਈ ਸਮਝ ਹੀ ਨਹੀਂ ਰਿਹਾ ਸੀਗਾ ਇਹ।
ਤੁਸੀਂ ਕਾਹਤੇ ਸੀਗੇ?
ਅਸੀਂ ਵੀ ਐਕਟਿਵਾ ਤੇ ਹਾਂ ਸਰ।
ਤੇ ਇਹਨਾਂ ਨੇ ਚਾਬੀ ਵੀ ਕੱਢੀ ਤੁਹਾਡੀ ਕੋਈ?
ਨਹੀਂ, ਸਾਡੀ ਚਾਬੀ ਨਹੀਂ ਕੱਢੀ, ਲੇਕਿਨ ਦਬਕੇ ਇਹਦੇ ਬਹੁਤ ਅਜੀਬ ਸੀਗੇ, ਇੱਧਰ ਆਓ, ਇੱਧਰ ਆ, ਕਾਗਜ਼ ਕਟਾ ਓਏ।
ਇਹ ਕੀ ਆਪਣੇ ਆਪ ਨੂੰ ਕੀ ਕਹਿ ਰਿਹਾ ਹੈਗਾ, ਮੈਂ ਕੌਣ ਹੈਗਾ?
ਇਹ ਆਪਣੇ ਆਪ ਨੂੰ ਪੱਤਰਕਾਰ ਕਹਿੰਦਾ ਜੀ।
ਕੀ ਪੱਤਰਕਾਰ ਦਾ ਕੀ ਕੰਮ ਹੁੰਦਾ ਜੀ?
ਪੱਤਰਕਾਰ ਦਾ ਕੰਮ ਹੁੰਦਾ ਵੀ ਯਾਰ ਕਿਸੇ ਨੂੰ ਬਾਈ ਚਾਂਸ ਕਿਸੇ ਨੂੰ ਰੋਕਿਆ ਕੁਛ, ਉਸ ਤੋਂ ਪੁੱਛ ਸਕਦਾ ਵੀ ਕੀ ਗੱਲ ਹੈ, ਕੀ ਗੱਲਬਾਤ ਹੈ। ਇਹ ਨਹੀਂ ਕਿ ਉਹਨੂੰ ਰੋਕਣ ਦਾ ਅਧਿਕਾਰ ਨਹੀਂ ਹੈ ਕਿ ਵੀ ਜਣੇ ਖਣੇ ਨੂੰ ਰੋਕ ਕੇ ਉਹਦੀ ਚਾਬੀ ਕੱਢੋ ਜਾਂ ਇੱਧਰ ਆਏ, ਉੱਧਰ ਕਰੋ, ਉੱਧਰ ਕਰੋ।
ਅਸੀਂ ਜਾ ਰਹੇ ਸੀ, ਬਾਈਕ ਤੇ ਜਾ ਰਹੇ, ਸਾਡੇ ਮੋਟਰਸਾਈਕਲ ਦੀ ਇਹਨੇ ਚਾਬੀ ਕੱਢੀ। ਚਾਬੀ ਕੱਢ ਕੇ ਕਹਿੰਦਾ, ਮੈਂ ਕਿਹਾ ਤੁਸੀਂ ਚਾਬੀ, ਮੈਂ ਕਿਹਾ ਮੁਲਾਜ਼ਮ ਖੜੇ, ਤੁਸੀਂ ਕੌਣ ਹੋ? ਕਹਿੰਦਾ ਮੈਂ ਪੱਤਰਕਾਰ ਹਾਂ। ਅਸੀਂ ਕਿਹਾ ਪੱਤਰਕਾਰ ਯਾਰ ਇੱਦਾਂ ਦਾ ਹੋਣਾ, ਪੱਤਰਕਾਰ ਤਾਂ ਬੜੇ ਵਧੀਆ ਕੰਮ ਕਰਦੇ, ਤੂੰ ਆਹ ਕੀ ਕਰੀ ਜਾਂਦਾ? ਸਾਨੂੰ ਅਸੀਂ ਜਾ ਰਹੇ ਹਾਂ, ਉਹ ਸਾਡੇ ਨਾਲ ਹੋਰ ਸੀਗੇ, ਰਿਸ਼ਤੇਦਾਰ ਸੀਗੇ, ਉਹ ਉਹਨਾਂ ਦੇ ਬੰਦੇ ਹੈਗੇ ਹਸਪੀਟਲ ਸੀਗੇ, ਉਹਨਾਂ ਦੀ ਵੀ ਚਾਬੀ ਕੱਢ ਲਈ। ਵਾਈਫ ਤੀਵੀਂ ਬਜ਼ੁਰਗ ਸੀਗੇ, ਮੈਂ ਕਿਹਾ ਚਾਬੀ ਦੇ ਇਹਨਾਂ ਦੀ, ਮੈਂ ਗੁੱਸੇ ਹੋਇਆ ਤੇ ਉਸ ਤੋਂ ਬਾਅਦ ਸਾਡੇ ਭਾਜੀ ਨੂੰ ਇਹ ਬੜਾ ਬੋਲਿਆ ਪੱਤਰਕਾਰ ਨੂੰ।
ਹਾਂ, ਇਹਦੇ ਸੰਬੰਧ ਵਿੱਚ ਤੁਹਾਨੂੰ ਦੱਸਣਾ ਚਾਹੁੰਦਾ ਵੀ ਏਐਸਆਈ ਵਿਜੇ ਕੁਮਾਰ ਤੇ ਨਾਲ ਸਮੇਤ ਪੁਲਿਸ ਪਾਰਟੀ ਦੇ ਲੋਕਡਾਊਨ ਨੂੰ ਮੱਦੇਨਜ਼ਰ ਰੱਖਦੇ ਉੱਥੇ ਨਾਕਾ ਲਗਾਇਆ ਗਿਆ ਸੀਗਾ। ਇਸ ਨਾਕੇ ਦੇ ਦੌਰਾਨ ਇੱਕ ਵਿਅਕਤੀ ਜੋ ਸਕੂਟਰੀ ਤੇ ਆ ਰਿਹਾ ਸੀ, ਰੋਕਿਆ ਗਿਆ। ਉਹਨੂੰ ਕਾਰਨ ਪੁੱਛਿਆ ਗਿਆ, ਪਰ ਉਹ ਕਾਰਨ ਦੱਸਣ ਦੀ ਬਜਾਏ ਮੁਲਾਜ਼ਮਾਂ ਦੇ ਗਲ ਪੈ ਗਿਆ। ਉਹਨੂੰ ਪੁੱਛਿਆ ਡਾਕੂਮੈਂਟ ਕਿੱਥੇ ਨੇ, ਪਰ ਉਹਨੇ ਕੋਈ ਪਰਵਾਹ ਨਹੀਂ ਕੀਤੀ। ਉਹ ਮੁਲਾਜ਼ਮਾਂ ਨਾਲ ਬਦਤਮੀਜ਼ੀ ਨਾਲ ਪੇਸ਼ ਆਉਂਦਾ ਰਿਹਾ ਤੇ ਉਸ ਤੋਂ ਬਾਅਦ ਕਿਹਾ ਕਿ ਮੈਂ ਪ੍ਰੈਸ ਰਿਪੋਰਟਰ ਹਾਂ। ਤੇ ਉਹਨੂੰ ਕਿਹਾ ਗਿਆ ਜੇ ਤੂੰ ਪ੍ਰੈਸ ਰਿਪੋਰਟਰ ਹੈ ਤਾਂ ਮਤਲਬ ਠੀਕ ਹੈ, ਤੂੰ ਜਾ ਸਕਦਾ, ਪਰ ਤੂੰ ਬਦਤਮੀਜ਼ੀ ਨਾਲ ਪੇਸ਼ ਨਾ ਆ। ਇਸੇ ਦੌਰਾਨ ਉੱਥੇ ਕੁਝ ਪਬਲਿਕ ਦੇ ਬੰਦੇ ਇਕੱਠੇ ਹੋ ਗਏ ਤੇ ਪ੍ਰੈਸ ਰਿਪੋਰਟਰ ਵੀ ਆ ਗਏ। ਉਹਨਾਂ ਨੇ ਮੈਨੂੰ ਸਮਝਾਇਆ ਵੀ ਤੂੰ ਘੱਟੋ ਘੱਟ ਜੇ ਪ੍ਰੈਸ ਰਿਪੋਰਟਰ ਹੈ ਤਾਂ ਤੂੰ ਮਤਲਬ ਤਾਂ ਜਿਹੜੇ ਮੁਲਾਜ਼ਮ ਡਿਊਟੀ ਤੇ ਕਰ ਰਹੇ ਨੇ, ਇਹਨਾਂ ਬਦਤਮੀਜ਼ੀ ਨਾਲ ਕਿਉਂ ਪੇਸ਼ ਆਉਣਾ? ਪਰ ਉਹ ਉਹਨਾਂ ਦੇ ਵੀ ਗਲ ਪੈ ਗਿਆ। ਅਸੀਂ ਉਹਨੂੰ ਲੈ ਕੇ ਆਏ ਹਾਂ ਤੇ ਜੋ ਬਣਦੀ ਕਾਰਵਾਈ ਹੈ, ਪ੍ਰੈਸ ਰਿਪੋਰਟਰ ਵੱਲੋਂ ਵੀ ਸਾਡੇ ਕੋਲ ਕੰਪਲੇਂਟ ਆਈ ਹੈ। ਜੋ ਪੁਲਿਸ ਨਾਲ ਉਹਨਾਂ ਨੇ ਇੱਦਾਂ ਦਾ ਬਿਹੇਵ ਕੀਤਾ ਹੈ, ਉਹ ਵੀ ਕਾਰਵਾਈ ਕੀਤੀ ਜਾ ਰਹੀ ਹੈ। ਜੋ ਪ੍ਰੈਸ ਵੱਲੋਂ ਕੰਪਲੇਂਟ ਆਈ ਹੈ, ਉਹ ਵੀ ਅਸੀਂ ਬਣਦੀ ਕਾਰਵਾਈ ਕਰ ਰਹੇ ਹਾਂ।
ਸੈਟਰਡੇ ਔਰ ਸੰਡੇ ਪਿਆ ਨੇ ਇਸ ਬੰਦੇ ਨੇ ਉੱਥੇ ਕਾਫੀ
ਮੈਂ ਪਹਿਲਾਂ ਕਹਿ ਰਿਹਾ ਜੀ, ਜੋ ਇਹਨੇ ਮਤਲਬ ਹੈ ਬਦਤਮੀਜ਼ੀ ਨਾਲ ਪੇਸ਼ ਆਇਆ, ਜੋ ਪ੍ਰੈਸ ਰਿਪੋਰਟਰ ਨਾਲ ਇਹਨੇ ਬਦਤਮੀਜ਼ੀ ਕੀਤੀ ਹੈ, ਆਮ ਪਬਲਿਕ ਨਾਲ ਕੀਤੀ ਹੈ, ਪੁਲਿਸ ਨਾਲ ਕੀਤੀ ਹੈ, ਉਹਦੇ ਮੁਤਾਬਕ ਜੋ ਬਣਦੀ ਕਾਰਵਾਈ ਹੈ ਕਾਨੂੰਨ ਦੇ ਦਾਇਰੇ 'ਚ ਕੀਤੀ ਜਾਏਗੀ।
ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ, SMZ news.